ਤੇ ਕਾਰ ਦੇਖਦੇ ਹੀ ਦੇਖਦੇ ਅੱਗ ਦਾ ਗੋਲਾ ਬਣ ਗਈ। ਕਾਰ ਦੀਆਂ ਲਪਟਾਂ ਕਰੀਬ 10 ਤੋਂ 15 ਫੁੱਟ ਉੱਪਰ ਤੱਕ ਉੱਠੀਆਂ, ਜਿਸ ਨੂੰ ਦੇਖਦਿਆਂ ਹੀ ਮੌਕੇ ਤੇ ਲੋਕਾਂ ਦੀ ਭੀੜ ਇਕੱਠੀ ਹੋ ਗਈ। ਨੈਸ਼ਨਲ ਹਾਈਵੇ ਪੂਰੀ ਤਰ੍ਹਾਂ ਜਾਮ ਹੋ ਗਿਆ ਅਤੇ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਜਿਸ ਵੱਲੋਂ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਅੱਗ ਇੰਨੀ ਭਿਆਨਕ ਸੀ ਕਿ ਦੇਖਦੇ ਹੀ ਦੇਖਦੇ ਕਾਰ ਨੂੰ ਆਪਣੀ ਚਪੇਟ 'ਚ ਲੈ ਲਿਆ। ਅੱਗ ਦੀਆਂ ਲਪਟਾਂ ਦਾ ਸੇਕ ਕਈ ਮੀਟਰ ਦੂਰ ਤੱਕ ਜਾ ਰਿਹਾ ਸੀ, ਜਿਸ ਨੂੰ ਦੇਖ ਕੇ ਲੋਕਾਂ ਨੇ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ।
ਉਹਦਾ ਸਟਾਰਟ ਅਗਲੇ ਪਾਸੇ ਹੋਈ ਸੀ।
ਤੇ ਹਾਦਸਾ ਵਾਪਰਿਆ ਬਟਾਲਾ ਦੇ ਪਿੰਡ ਅਲੀਵਾਲ ਦੇ ਬਾਈਪਾਸ ਨੇੜੇ, ਜਿੱਥੇ ਅੰਮ੍ਰਿਤਸਰ ਤੋਂ ਪਠਾਨਕੋਟ ਵੱਲ ਜਾ ਰਹੀ ਇੱਕ ਕਾਰ ਨੂੰ ਅਚਾਨਕ ਅੱਗ ਲੱਗ ਗਈ। ਕਾਰ 'ਚ ਕਿੰਨੇ ਵਿਅਕਤੀ ਸਵਾਰ ਸੀ ਜਾਂ ਕਾਰ ਕਿਸ ਕੰਪਨੀ ਦੀ ਸੀ, ਇਸ ਬਾਰੇ ਕੁਝ ਵੀ ਪਤਾ ਨਹੀਂ ਲੱਗ ਸਕਿਆ, ਪਰ ਕਿਹਾ ਜਾ ਰਿਹਾ ਹੈ ਕਿ ਕਾਰ ਵਿੱਚ ਤਿੰਨ ਵਿਅਕਤੀ ਸਵਾਰ ਸੀ। ਹਾਲਾਂਕਿ ਗੱਡੀ ਦਾ ਮਾਲਕ ਜਾਂ ਫਿਰ ਕਾਰ ਸਵਾਰ ਵਿਅਕਤੀ ਹਾਲੇ ਤੱਕ ਵੀ ਸਾਹਮਣੇ ਨਹੀਂ ਆਏ ਅਤੇ ਮੌਕੇ ਤੇ ਕੋਈ ਵੀ ਮੌਜੂਦ ਨਹੀਂ ਸੀ। ਉਧਰ ਫਾਇਰ ਬ੍ਰਿਗੇਡ ਵੱਲੋਂ ਅੱਗ ਤੇ ਤੇਜ਼ੀ ਨਾਲ ਕਾਬੂ ਪਾਇਆ ਗਿਆ।
ਮੇਰਾ ਨਾਮ ਰਕੇਸ਼ ਕੁਮਾਰ, ਮੈਂ ਫਾਇਰ ਅਫਸਰ ਹਾਂ ਇੱਥੇ।
ਸਰ, ਕੀ ਹੋਇਆ ਗੱਡੀ ਨੂੰ?
ਸਰ, ਸਾਨੂੰ ਨਹੀਂ ਪਤਾ ਕਿ ਸਾਨੂੰ ਫੋਨ ਆਇਆ ਕਿ ਫਲਾਣੀ ਜਗ੍ਹਾ ਅੱਗ ਲੱਗੀ ਦੀ ਹੈ। ਤਾਂ ਅਸੀਂ ਸਾਨੂੰ ਫੋਨ ਤੇ ਸੁਣਦੇ ਅਸੀਂ ਇੱਥੇ ਆ ਗਏ ਹਾਂ, ਦੇਖਦੇ ਗੱਡੀ ਨੂੰ ਅੱਗ ਲੱਗੀ, ਪਰ ਅਸੀਂ ਅੱਗ ਨੂੰ ਕੰਟਰੋਲ ਕਰ ਲਿਆ। ਗੱਡੀ ਮੈਂ ਕਿਹਾ ਸੀਐਨਜੀ ਗੱਡੀ ਲੱਗ ਰਹੀ ਹੈ ਜੀ ਦੇਖਣ ਨੂੰ।
ਤੇ ਕੋਈ ਇਹਦਾ ਮਾਲਕ ਕੋਈ ਗੱਡੀ ਦਾ?
ਨਹੀਂ, ਸਾਡੇ ਸਾਹਮਣੇ ਕੋਈ ਮਾਲਕ ਨਹੀਂ ਆਇਆ, ਨਾ ਸਾਨੂੰ ਕੋਈ ਮਿਲਿਆ। ਅਸੀਂ ਆਪਣਾ ਕਾਰਵਾਈ ਕੀਤੀ, ਅੱਗ ਬੁਝਾ ਦਿੱਤੀ ਹੈ। ਨਹੀਂ ਨਹੀਂ, ਸਾਡੀ ਬਟਾਲੇ ਦੀ ਹੈ, ਬਟਾਲੇ ਤੋਂ ਗੱਡੀ ਆਈ ਸਾਡੀ।
ਬੇਸ਼ੱਕ ਇਸ ਗੱਡੀ 'ਚ ਤਿੰਨ ਲੋਕਾਂ ਦੇ ਸਵਾਰ ਹੋਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਪਰ ਗੱਡੀ ਦਾ ਮਾਲਕ ਕੌਣ ਹੈ ਤੇ ਅੱਗ ਲੱਗਣ ਤੋਂ ਬਾਅਦ ਗੱਡੀ ਚਾਲਕ ਜਾਂ ਫਿਰ ਇਸ 'ਚ ਸਵਾਰ ਵਿਅਕਤੀ ਕਿੱਥੇ ਗਏ, ਕਿਸੇ ਨੂੰ ਵੀ ਕੋਈ ਪਤਾ ਨਹੀਂ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਅਤੇ ਉਹਨਾਂ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.